ਆਏ ਦਿਨ ਲੋਕਾਂ ਨੂੰ ਝੂਠੇ ਐਨਡੀਪੀਐਸ ਦੇ ਪਰਚੇ ਪਾਏ ਜਾ ਰਹੇ ਨੇ, ਆਏ ਦਿਨ ਝੂਠੇ ਐਨਕਾਊਂਟਰ ਹੋ ਰਹੇ ਨੇ। ਸਿਮਿਲਰ ਇਹੀ ਟਿਪੀਕਲ ਸਟੋਰੀ, ਉਹਨੂੰ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਕੱਢਿਆ ਉੱਥੋਂ ਔਰ ਉਹ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰ ਦਿੱਤਾ। ਤੁਸੀਂ ਦੇਖੋ ਕਿ ਉਹ ਬਠਿੰਡੇ ਦੇ ਵਿੱਚ ਯੰਗ ਟੀਚਰ, ਉਹਨੂੰ ਪੁਲਿਸ ਤਸ਼ੱਦਦ ਨੇ ਮਾਰ ਦਿੱਤਾ। ਪਟਿਆਲੇ 'ਚ ਇੱਕ ਕਰਨਲ ਨਾਲ ਕੀ ਹੋਇਆ, ਤੁਸੀਂ ਸਭ ਨੇ ਸੁਣਿਆ। ਉਹ ਕੱਲੀ ਲੜਾਈ ਲੜ ਰਹੀ ਉਹਦੀ ਵਾਈਫ। ਔਰ ਜਿਹੜਾ ਇੱਕ ਪਟਿਆਲੇ ਜਿਹੜਾ ਲੜਕਾ ਮਾਰਿਆ, ਜਿਹੜਾ ਬਾਹਰੋਂ ਆਇਆ ਸੀ। ਸਾਰੇ ਕੇਸਿਸ ਜਿਹੜੇ ਨੇ ਇੰਨੇ ਪ੍ਰਤੱਖ ਨੇ, ਪਰ ਨਾ ਅਸੀਂ ਬੋਲ ਰਹੇ ਹਾਂ, ਨਾ ਕੋਈ ਜਨਤਾ ਬੋਲ ਰਹੀ ਹੈ, ਨਾ ਕੋਈ ਆਵਾਜ਼ ਉੱਠ ਰਹੀ ਹੈ ਉਹਦੇ। ਪੰਜ ਇਨਸੀਡੈਂਟ ਤਾਂ ਪੰਜਾਬ ਸਟੇਟ ਵਿੱਚ ਐਸੇ ਨੇ ਜਿਹਦੇ ਵਿੱਚ clear case of police excess ਹੈ, ਪਰ ਹੈਰਾਨੀ ਦੀ ਗੱਲ ਦੇਖੋ ਤੁਸੀਂ, ਕੋਈ ਤੁਹਾਨੂੰ ਸੁਣਿਆ ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਪੋਲੀਟੀਕਲ ਲੀਡਰ ਨੂੰ ਇਹ ਗੱਲ ਕਰਦੇ ਉਠਾਉਂਦੇ ਆ? ਪੋਲੀਟੀਕਲ ਜਿਹੜੀ ਐਪੋਜੀਸ਼ਨ ਹੈ, ਬਿਲਕੁਲ ਖਤਮ ਹੋ ਚੁੱਕੀ ਹੈ ਇੱਥੇ। ਇੱਕ ਲੜਕਾ ਜਿਹਨੂੰ ਕਿ ਇੱਕ ਬੁਲਾ ਕੇ ਪੁਲਿਸ ਨੇ ਕਿਹਾ ਕਿ ਤੂੰ ਆਪਣੇ ਤੇ ਝੂਠਾ ਪਰਚਾ ਪਵਾ ਲਾ, ਸਾਡੇ ਟਾਰਗੇਟ ਪੂਰੇ ਹੋਣੇ ਆ, ਉਸ ਨੇ ਇਨਕਾਰ ਕਰ ਦਿੱਤਾ। ਉਸ ਤੇ ਝੂਠਾ ਪਰਚਾ ਵੀ ਪਾਇਆ ਗਿਆ, ਉਹਦੇ ਤੇ ਕੁਝ ਪਾਈ ਗਈ, ਉਹਦੇ ਕੋਲ ਪੈਸੇ ਲਏ ਜਿਹੜੇ ਡਰੱਗ ਦੇ, ਜਿਹੜੀ ਰਿਕਵਰੀ ਦਿਖਾਈ, ਉਹਦੇ ਕੋਲ 25,000 ਰੁਪਇਆ ਰਿਸ਼ਵਤ ਵੀ ਲਈ। ਉਹ ਇੰਨਾ ਫਰਸਟ੍ਰੇਟ ਹੋ ਗਿਆ, ਉਹ ਜਾ ਕੇ ਇੱਕ ਸੁਸਾਈਡ ਕਰਨ ਲੱਗਾ। Wise counsel prevailed over him ਕਿ ਉਹਨੇ ਇੱਕ ਕੋਰਸਪੋਂਡੈਂਟ ਨੂੰ ਟੈਲੀਫੋਨ ਕਰਤਾ ਕਿ ਜੀ ਮੈਂ ਆ ਕਰਨ ਲੱਗਾ, ਸੁਸਾਈਡ ਕਰਨ ਲੱਗਾ, ਮੇਰੇ ਤੇ ਇੰਨਾ ਤੰਗ ਕੀਤਾ ਪੁਲਿਸ ਨੇ, ਤੁਸੀਂ ਮੇਰੀ ਰਿਕਾਰਡ ਕਰ ਲਓ। ਮਤਲਬ ਇੱਥੋਂ ਤੱਕ ਗੱਲ ਆ ਚੁੱਕੀ ਹੈ। ਉਹਨੂੰ ਇੰਨਾ ਫਰਸਟ੍ਰੇਟ ਕਰ ਰਹੇ ਸੀ ਵੀ ਤੇਰੇ ਤੇ ਤੇ ਪਰਚਾ ਪਾਇਆ, ਸਾਨੂੰ ਦੋ ਬੰਦੇ ਹੋਰ ਲੱਭ ਕੇ ਦੇ ਜਿਨ੍ਹਾਂ ਤੇ ਅਸੀਂ ਪਰਚਾ ਪਾਈਏ। ਇਹਨਾਂ ਹਾਲਾਤਾਂ ਵਿੱਚ ਬਹੁਤ ਲੋੜ ਹੈ ਅਸੀਂ ਇਕੱਠੇ ਹੋਈਏ। ਅਸੀਂ ਇਸ ਜ਼ੁਲਮ ਦੇ ਖਿਲਾਫ, ਚਾਹੇ ਉਹ ਪੰਜਾਬ ਸਟੇਟ ਦੀ ਗਵਰਨਮੈਂਟ ਕਰ ਰਹੀ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਕਰ ਰਹੀ ਹੈ, ਚਾਹੇ ਡੀਪ ਸਟੇਟ ਕਰ ਰਹੀ ਹੈ, ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਹੈ। ਔਰ ਮੈਂ ਬਿਲਕੁਲ ਸਹਿਮਤ ਹਾਂ ਗਰਗ ਸਾਹਿਬ ਨਾਲ, ਮਾਲੀ ਸਾਹਿਬ ਨਾਲ। ਮੈਂ ਇਹ ਸਮਝਦਾ ਕਿ ਪ੍ਰੈਜ਼ੈਂਟਲੀ ਹਾਲਾਤ ਜਿਹੜੇ ਨੇ ਇਸ ਸਟੇਟ ਦੇ, ਇਸ ਪਾਰਟ ਸੂਬੇ ਦੇ ਬੜੇ ਹੀ ਗੰਭੀਰ ਨੇ। ਆਏ ਦਿਨ, ਆਏ ਦਿਨ ਲੋਕਾਂ ਨੂੰ ਝੂਠੇ ਐਨਡੀਪੀਐਸ ਦੇ ਪਰਚੇ ਪਾਏ ਜਾ ਰਹੇ ਨੇ, ਆਏ ਦਿਨ ਝੂਠੇ ਐਨਕਾਊਂਟਰ ਹੋ ਰਹੇ ਨੇ। ਗੁਰਤੇਜ ਸਿੰਘ ਜੀ ਹੋਰਾਂ ਨੇ ਦੱਸਿਆ ਕਿਸ ਤਰ੍ਹਾਂ ਪੁਰਾਣੇ ਕੁਝ ਐਨਕਾਊਂਟਰਸ ਦਾ ਉਹਨਾਂ ਨੇ ਜ਼ਿਕਰ ਕੀਤਾ। ਅੱਜ ਇਹ ਬਿਲਕੁਲ ਪ੍ਰਚਲਿਤ ਗੱਲ ਹੈ। ਸਿਮਿਲਰ ਇਹੀ ਟਿਪੀਕਲ ਸਟੋਰੀ, ਉਹਨੂੰ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਕੱਢਿਆ ਉੱਥੋਂ ਔਰ ਉਹ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰ ਦਿੱਤਾ। ਜੋ ਮੈਂ ਗਰਗ ਸਾਹਿਬ ਨਾਲ ਬੈਠੇ ਹੁਣੇ ਆਪਾਂ ਡਿਸਕਸ ਕਰ ਰਹੇ ਸੀ, ਪੰਜ ਇਨਸੀਡੈਂਟ ਤਾਂ ਪੰਜਾਬ ਸਟੇਟ ਵਿੱਚ ਐਸੇ ਨੇ ਜਿਹਦੇ ਵਿੱਚ clear case of police excess ਹੈ, ਪਰ ਹੈਰਾਨੀ ਦੀ ਗੱਲ ਦੇਖੋ ਤੁਸੀਂ, ਕੋਈ ਤੁਹਾਨੂੰ ਸੁਣਿਆ ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਪੋਲੀਟੀਕਲ ਲੀਡਰ ਨੂੰ ਇਹ ਗੱਲ ਕਰਦੇ ਉਠਾਉਂਦੇ ਆ?
ਪੋਲੀਟੀਕਲ ਜਿਹੜੀ ਐਪੋਜੀਸ਼ਨ ਹੈ, ਬਿਲਕੁਲ ਖਤਮ ਹੋ ਚੁੱਕੀ ਹੈ ਇੱਥੇ। ਕੀ ਕਾਰਨ ਹੈ, ਮੈਂ ਨਹੀਂ ਕਹਿ ਸਕਦਾ। ਤੁਸੀਂ ਦੇਖੋ ਕਿ ਉਹ ਬਠਿੰਡੇ ਦੇ ਵਿੱਚ ਜਿਹੜਾ ਲੜਕਾ, ਯੰਗ ਟੀਚਰ, ਉਹਨੂੰ ਪੁਲਿਸ ਤਸ਼ੱਦਦ ਨੇ ਮਾਰ ਦਿੱਤਾ। ਪਟਿਆਲੇ 'ਚ ਇੱਕ ਕਰਨਲ ਨਾਲ ਕੀ ਹੋਇਆ, ਤੁਸੀਂ ਸਭ ਨੇ ਸੁਣਿਆ। ਉਹ ਕੱਲੀ ਲੜਾਈ ਲੜ ਰਹੀ ਉਹਦੀ ਵਾਈਫ, ਉਹ ਨਾਲ ਹੋਰ ਵੀ ਕੋਈ ਜੁਆਇਨ ਕਰ ਰਿਹਾ। ਮਤਲਬ ਇਸ ਤਰ੍ਹਾਂ ਦੇ ਪੰਜ ਕੇਸ ਤਾਂ ਐਸੇ ਨੇ ਜਿਹੜੇ ਗਰਗ ਸਾਹਿਬ ਹੁਣੇ ਮੇਰੇ ਨਾਲ ਡਿਸਕਸ ਕਰ ਰਹੇ ਸੀ, ਜਿਹਦੇ 'ਚ ਬਹੁਤ ਪ੍ਰਤੱਖ ਰੂਪ ਵਿੱਚ ਹੈ ਕਿ ਇਹ ਇੱਥੇ ਜ਼ਿਆਦਤੀਆਂ ਪੁਲਿਸ ਦੀਆਂ ਹੋਈਆਂ। ਔਰ ਜਿਹੜਾ ਇੱਕ ਪਟਿਆਲੇ ਜਿਹੜਾ ਲੜਕਾ ਮਾਰਿਆ, ਜਿਹੜਾ ਬਾਹਰੋਂ ਆਇਆ ਸੀ, ਸਾਰੇ ਕੇਸਿਸ ਜਿਹੜੇ ਨੇ ਇੰਨੇ ਪ੍ਰਤੱਖ ਨੇ, ਪਰ ਨਾ ਅਸੀਂ ਬੋਲ ਰਹੇ ਹਾਂ, ਨਾ ਕੋਈ ਜਨਤਾ ਬੋਲ ਰਹੀ ਹੈ, ਨਾ ਕੋਈ ਆਵਾਜ਼ ਉੱਠ ਰਹੀ ਹੈ ਉਹਦੇ ਖਿਲਾਫ। ਤੇ ਗਵਰਨਮੈਂਟ ਆਪਣਾ ਬਹੁਤ ਮਜ਼ੇ ਨਾਲ ਟਾਰਗੇਟ ਦਿੱਤੇ ਜਾ ਰਹੇ ਨੇ। ਡੀਜੀਪੀ ਟਾਰਗੇਟ ਦੇ ਰਿਹਾ ਹੈ ਪੁਲਿਸ ਨੂੰ, ਇੰਨੇ ਕੇਸਿਸ ਤੁਸੀਂ ਐਨਕਾਊਂਟਰ ਦੇ ਕਰਨੇ ਤੇ ਇੰਨੇ ਕਰਨੇ। ਮੈਂ ਇੱਕ ਇਨਸੀਡੈਂਟ ਹੈ, ਮੈਂ ਸ਼ੇਅਰ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਥੋੜੀ ਦੇਰ ਪਤਾ ਲੱਗੇਗਾ। ਇੱਕ ਲੜਕਾ ਜਿਹਨੂੰ ਕਿ ਇੱਕ ਬੁਲਾ ਕੇ ਪੁਲਿਸ ਨੇ ਕਿਹਾ ਕਿ ਤੂੰ ਆਪਣੇ ਤੇ ਝੂਠਾ ਪਰਚਾ ਪਵਾ ਲਾ, ਸਾਡੇ ਟਾਰਗੇਟ ਪੂਰੇ ਹੋਣੇ ਆ। ਉਸ ਨੇ ਇਨਕਾਰ ਕਰ ਦਿੱਤਾ। ਉਸ ਤੇ ਝੂਠਾ ਪਰਚਾ ਵੀ ਪਾਇਆ ਗਿਆ, ਉਹਦੇ ਤੇ ਕੁਝ ਪਾਈ ਗਈ, ਉਹਦੇ ਕੋਲ ਪੈਸੇ ਲਏ ਜਿਹੜੇ ਡਰੱਗ ਦੇ, ਜਿਹੜੀ ਰਿਕਵਰੀ ਦਿਖਾਈ, ਉਹਦੇ ਕੋਲ 25,000 ਰੁਪਇਆ ਰਿਸ਼ਵਤ ਵੀ ਲਈ। ਉਹ ਇੰਨਾ ਫਰਸਟ੍ਰੇਟ ਹੋ ਗਿਆ ਕਿ ਉਹ ਜਾ ਕੇ ਇੱਕ ਸੁਸਾਈਡ ਕਰਨ ਲੱਗਾ। Wise counsel prevailed over him ਕਿ ਉਹਨੇ ਇੱਕ ਕੋਰਸਪੋਂਡੈਂਟ ਨੂੰ ਟੈਲੀਫੋਨ ਕਰਤਾ ਕਿ ਜੀ ਮੈਂ ਆ ਕਰਨ ਲੱਗਾ, ਸੁਸਾਈਡ ਕਰਨ ਲੱਗਾ, ਮੇਰੇ ਨੇ ਇੰਨਾ ਤੰਗ ਕੀਤਾ ਪੁਲਿਸ ਨੇ, ਤੁਸੀਂ ਮੇਰੀ ਰਿਕਾਰਡ ਕਰ ਲਓ ਤੇ ਤੁਸੀਂ ਬਾਅਦ ਚ ਇਹ ਜਨਤਾ ਤੇ ਕਰ ਦੇਣਾ। ਉਹ ਜਰਨਲਿਸਟ ਨੇ ਉਹਨੂੰ ਪੁਚਕਾ ਪੁਚਕੂ ਕੇ ਉਹਨੂੰ ਕਿਹਾ, ਮੈਂ ਰਿਕਾਰਡ ਨਹੀਂ ਕੀਤੀ, ਤੂੰ ਨਾ ਕਰ, ਇਦਾਂ ਨਾ ਕਰ, ਉਹਨੂੰ ਬੁਲਾ ਲਿਆ। ਉਹ ਟਲ ਗਈ ਗੱਲ। ਉਹ ਜਦੋਂ ਗੱਲ ਇਸ ਪੁਲਿਸ ਦੇ ਸਾਹਮਣੇ ਆਈ, ਫਿਰ ਜਾ ਕੇ ਉਹਨਾਂ ਨੇ ਉਹਨੂੰ ਸਮਝਾਇਆ ਬੁਝਾਇਆ ਤੇ ਕੀਤਾ। ਮਤਲਬ ਇੱਥੋਂ ਤੱਕ ਗੱਲ ਆ ਚੁੱਕੀ ਹੈ, ਉਹਨੂੰ ਇੰਨਾ ਫਰਸਟ੍ਰੇਟ ਕਰ ਰਹੇ ਸੀ ਵੀ ਤੇਰੇ ਤੇ ਤੇ ਪਰਚਾ ਪਾਇਆ, ਸਾਨੂੰ ਦੋ ਬੰਦੇ ਹੋਰ ਲੱਭ ਕੇ ਦੇ ਜਿਨ੍ਹਾਂ ਤੇ ਅਸੀਂ ਪਰਚਾ ਪਾਈਏ। ਇਹ ਪਰਚੇ ਪੈ ਰਹੇ ਨੇ ਛੋਟੇ ਛੋਟੇ, ਛੋਟੀ ਡਰੱਗ ਦਿਖਾਉਂਦੇ ਨੇ ਉਹਨਾਂ ਕੋਲ, ਤਾਂ ਕਿ ਉਹਨਾਂ ਦੀ ਬੇਲ ਹੋ ਸਕੇ, ਸਾਡਾ ਕੋਟਾ ਪੂਰਾ ਹੋ ਸਕੇ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ। ਇਹਨਾਂ ਹਾਲਾਤਾਂ ਵਿੱਚ ਬਹੁਤ ਲੋੜ ਹੈ ਅਸੀਂ ਇਕੱਠੇ ਹੋਈਏ। ਅਸੀਂ ਇਸ ਜ਼ੁਲਮ ਦੇ ਖਿਲਾਫ, ਚਾਹੇ ਉਹ ਪੰਜਾਬ ਸਟੇਟ ਦੀ ਗਵਰਨਮੈਂਟ ਕਰ ਰਹੀ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਕਰ ਰਹੀ ਹੈ, ਚਾਹੇ ਡੀਪ ਸਟੇਟ ਕਰ ਰਹੀ ਹੈ, ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਹੈ। ਔਰ ਮੈਂ ਬਿਲਕੁਲ ਸਹਿਮਤ ਹਾਂ ਗਰਗ ਸਾਹਿਬ ਨਾਲ, ਮਾਲੀ ਸਾਹਿਬ ਨਾਲ, ਆਪਣਾ ਬੈਂਸ ਸਾਹਿਬ ਨਾਲ ਜਾਂ ਗੁਰਤੇਜ ਸਿੰਘ ਨਾਲ ਕਿ ਇੱਕ ਲੋੜ ਹੈ ਆਪਾਂ ਇਕੱਠੇ ਹੋ ਕੇ ਬੈਠੀਏ, ਆਪਣਾ ਇਸ ਨੂੰ ਸੋਚੀਏ ਤੇ ਇੱਕ ਕੁਝ ਜਾਗਰੂਕਤਾ ਰੂਪ ਤੇ ਇਕੱਠੇ ਹੋ ਕੇ ਇੱਕ ਪੰਥ ਕ੍ਰੀਏਟ ਕਰੀਏ, ਜਿਹੜਾ ਕਿ ਇਸ ਤਰੁੱਟੀਆਂ ਨੂੰ ਦੇਖ ਸਕੇ, ਇਹਨਾਂ ਦੇ ਖਿਲਾਫ ਆਵਾਜ਼ ਉਠਾ ਸਕੇ ਤੇ ਗਵਰਨਮੈਂਟ ਕੋਲੋਂ ਉਸ ਦਾ ਜਵਾਬ ਮੰਗ ਸਕੇ। justice ranjit singh ਬੈਂਸ ਯਾਦ ਆਉਂਦੇ ਨੇ ਮੈਨੂੰ। ਉਹਨਾਂ ਨੇ ਇੰਨਾ ਕੰਮ ਕੀਤਾ ਉੱਥੇ ਇਸ ਪੰਜਾਬ ਦੇ ਵਿੱਚ ਇਸ ਵਧੀਕੀਆਂ ਦੇ ਖਿਲਾਫ। ਮੇਰਾ ਖਿਆਲ ਹੁਣ ਲੋੜ ਹੈ ਕਿ ਸਾਨੂੰ ਉਸ ਤਰ੍ਹਾਂ ਦਾ ਸੰਗਠਨ ਇਕੱਠਾ ਕਰਕੇ ਫਿਰ ਉਸ ਤਰ੍ਹਾਂ ਦੀ ਜਿਹੜੀ ਹੈ ਇਹ ਜਾਗਰੂਕਤਾ ਲਿਆਉਣੀ ਚਾਹੀਦੀ ਹੈ ਜਨਤਾ ਦੇ ਵਿੱਚ, ਤਾਂ ਕਿ ਇਹ ਜਿਹੜੇ ਜ਼ੁਲਮ ਨੇ, ਜਿਹੜੇ ਸਿੱਖਾਂ ਦੇ ਜ਼ੁਲਮ ਨੇ ਜਾਂ ਜਿਹੜੇ ਇਸ ਸੂਬੇ ਦੇ ਪਾਰਟ ਦੇ ਜਿਹੜੇ ਲੋਕਾਂ ਦੇ ਜ਼ੁਲਮ ਨੇ, ਉਹਨਾਂ ਨੂੰ ਠੱਲ ਪਾਈ ਜਾ ਸਕੇ। ਆਏ ਦਿਨ ਲੋਕਾਂ ਨੂੰ ਝੂਠੇ ਐਨਡੀਪੀਐਸ ਦੇ ਪਰਚੇ ਪਾਏ ਜਾ ਰਹੇ ਨੇ, ਆਏ ਦਿਨ ਝੂਠੇ ਐਨਕਾਊਂਟਰ ਹੋ ਰਹੇ ਨੇ। ਸਿਮਿਲਰ ਇਹੀ ਟਿਪੀਕਲ ਸਟੋਰੀ, ਉਹਨੂੰ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਕੱਢਿਆ ਉੱਥੋਂ ਔਰ ਉਹ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰ ਦਿੱਤਾ। ਤੁਸੀਂ ਦੇਖੋ ਕਿ ਉਹ ਬਠਿੰਡੇ ਦੇ ਵਿੱਚ ਯੰਗ ਟੀਚਰ, ਉਹਨੂੰ ਪੁਲਿਸ ਤਸ਼ੱਦਦ ਨੇ ਮਾਰ ਦਿੱਤਾ। ਪਟਿਆਲੇ 'ਚ ਇੱਕ ਕਰਨਲ ਨਾਲ ਕੀ ਹੋਇਆ, ਤੁਸੀਂ ਸਭ ਨੇ ਸੁਣਿਆ। ਉਹ ਕੱਲੀ ਲੜਾਈ ਲੜ ਰਹੀ ਉਹਦੀ ਵਾਈਫ। ਔਰ ਜਿਹੜਾ ਇੱਕ ਪਟਿਆਲੇ ਜਿਹੜਾ ਲੜਕਾ ਮਾਰਿਆ, ਜਿਹੜਾ ਬਾਹਰੋਂ ਆਇਆ ਸੀ। ਸਾਰੇ ਕੇਸਿਸ ਜਿਹੜੇ ਨੇ ਇੰਨੇ ਪ੍ਰਤੱਖ ਨੇ, ਪਰ ਨਾ ਅਸੀਂ ਬੋਲ ਰਹੇ ਹਾਂ, ਨਾ ਕੋਈ ਜਨਤਾ ਬੋਲ ਰਹੀ ਹੈ, ਨਾ ਕੋਈ ਆਵਾਜ਼ ਉੱਠ ਰਹੀ ਹੈ ਉਹਦੇ। ਪੰਜ ਇਨਸੀਡੈਂਟ ਤਾਂ ਪੰਜਾਬ ਸਟੇਟ ਵਿੱਚ ਐਸੇ ਨੇ ਜਿਹਦੇ ਵਿੱਚ clear case of police excess ਹੈ। ਪਰ ਹੈਰਾਨੀ ਦੀ ਗੱਲ ਦੇਖੋ ਤੁਸੀਂ, ਕੋਈ ਤੁਹਾਨੂੰ ਸੁਣਿਆ ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਪੋਲੀਟੀਕਲ ਲੀਡਰ ਨੂੰ ਇਹ ਗੱਲ ਕਰਦੇ ਉਠਾਉਂਦੇ ਆ? ਪੋਲੀਟੀਕਲ ਜਿਹੜੀ ਐਪੋਜੀਸ਼ਨ ਹੈ, ਬਿਲਕੁਲ ਖਤਮ ਹੋ ਚੁੱਕੀ ਹੈ ਇੱਥੇ। ਇੱਕ ਲੜਕਾ ਜਿਹਨੂੰ ਕਿ ਇੱਕ ਬੁਲਾ ਕੇ ਪੁਲਿਸ ਨੇ ਕਿਹਾ ਕਿ ਤੂੰ ਆਪਣੇ ਤੇ ਝੂਠਾ ਪਰਚਾ ਪਵਾ ਲਾ, ਸਾਡੇ ਟਾਰਗੇਟ ਪੂਰੇ ਹੋਣੇ ਆ, ਉਸ ਨੇ ਇਨਕਾਰ ਕਰ ਦਿੱਤਾ। ਉਸ ਤੇ ਝੂਠਾ ਪਰਚਾ ਵੀ ਪਾਇਆ ਗਿਆ, ਉਹਦੇ ਤੇ ਕੋਈ ਪਾਈ ਗਈ, ਉਹਦੇ ਕੋਲ ਪੈਸੇ ਲਏ ਜਿਹੜੇ ਡਰੱਗ ਦੇ, ਜਿਹੜੀ ਰਿਕਵਰੀ ਦਿਖਾਈ, ਉਹਦੇ ਕੋਲ 25,000 ਰੁਪਇਆ ਰਿਸ਼ਵਤ ਵੀ ਲਈ। ਉਹ ਇੰਨਾ ਫਰਸਟ੍ਰੇਟ ਹੋ ਗਿਆ, ਉਹ ਜਾ ਕੇ ਇੱਕ ਸੁਸਾਈਡ ਕਰਨ ਲੱਗਾ। Wise counsel prevailed over him ਕਿ ਉਹਨੇ ਇੱਕ ਕੋਰਸਪੋਂਡੈਂਟ ਨੂੰ ਟੈਲੀਫੋਨ ਕਰਤਾ ਕਿ ਜੀ ਮੈਂ ਆ ਕਰਨ ਲੱਗਾ, ਸੁਸਾਈਡ ਕਰਨ ਲੱਗਾ, ਮੇਰੇ ਤੇ ਇੰਨਾ ਤੰਗ ਕੀਤਾ ਪੁਲਿਸ ਨੇ, ਤੁਸੀਂ ਮੇਰੀ ਰਿਕਾਰਡ ਕਰ ਲਓ। ਮਤਲਬ ਇੱਥੋਂ ਤੱਕ ਗੱਲ ਆ ਚੁੱਕੀ ਹੈ। ਉਹਨੂੰ ਇੰਨਾ ਫਰਸਟ੍ਰੇਟ ਕਰ ਰਹੇ ਸੀ ਵੀ ਤੇਰੇ ਤੇ ਤੇ ਪਰਚਾ ਪਾਇਆ, ਸਾਨੂੰ ਦੋ ਬੰਦੇ ਹੋਰ ਲੱਭ ਕੇ ਦੇ ਜਿਨ੍ਹਾਂ ਤੇ ਅਸੀਂ ਪਰਚਾ ਪਾਈਏ। ਇਹਨਾਂ ਹਾਲਾਤਾਂ ਵਿੱਚ ਬਹੁਤ ਲੋੜ ਹੈ ਅਸੀਂ ਇਕੱਠੇ ਹੋਈਏ। ਅਸੀਂ ਇਸ ਜ਼ੁਲਮ ਦੇ ਖਿਲਾਫ, ਚਾਹੇ ਉਹ ਪੰਜਾਬ ਸਟੇਟ ਦੀ ਗਵਰਨਮੈਂਟ ਕਰ ਰਹੀ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਕਰ ਰਹੀ ਹੈ, ਚਾਹੇ ਡੀਪ ਸਟੇਟ ਕਰ ਰਹੀ ਹੈ, ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਹੈ। ਔਰ ਮੈਂ ਬਿਲਕੁਲ ਸਹਿਮਤ ਹਾਂ ਗਰਗ ਸਾਹਿਬ ਨਾਲ, ਮਾਲੀ ਸਾਹਿਬ ਨਾਲ।